ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ। ਤੇ ਟਾਈਮ ਹੈਗਾ ਜੀ 9:45 ਵਜੇ ਦਾ ਤੇ ਦਿਨ ਹੈਗਾ ਜੀ ਸੰਡੇ ਦਾ। ਤੇ ਉੱਠੇ ਅਸੀਂ ਲੇਟ ਸੀ, ਲੇਟ ਇਸ ਕਰਕੇ ਕਿ ਅੱਜ ਕਿਹੜਾ ਕੋਈ ਟੈਨਸ਼ਨ ਆ, ਨਾ ਕੋਈ ਟਿਫਨ ਬਣਾਉਣਾ ਨਾ ਕੁਛ। ਅੱਜ ਅਵਤਾਰ ਦਾ ਕੰਮ ਤਾਂ ਹੈਗਾ ਪਰ ਘਰੇ ਹੀ ਹੈ, ਥੋੜ੍ਹਾ ਚਿਰ ਲਈ ਜਾਣਾ ਆਫਿਸ ਤੇ ਲੇਟ ਜਾਣਾ। ਤੇ ਹੁਣ ਆਪਾਂ ਨਹਾ ਧੋ ਕੇ ਪਾਠ ਕਰਕੇ ਤੇ ਮੈਂ ਲੱਗੀ ਹਾਂ ਬਣਾਉਣ ਆਪਣੇ ਲਈ ਚਾਹ। ਅਵਤਾਰ ਨੇ ਚਾਹ ਪੀਣੀ ਨਹੀਂ, ਅਵਤਾਰ ਨਹਾਉਂਦੇ ਪਏ ਨੇ। ਤੇ ਘਰ ਦਾ ਜਿਹੜਾ ਕੰਮ ਹੈ, ਜਦੋਂ ਦੇ ਬੱਚੇ ਹੈ ਨਹੀਂ ਇੱਥੇ, ਦਮਨ ਜਾਂ ਪਰਨੀਤ ਹੋਰੀ ਆਏ ਸੀ, ਤੇ ਘਰੇ ਖਲਾਰਾ ਪੈਂਦਾ ਹੀ ਨਹੀਂ ਹੈਗਾ, ਬੱਚਿਆਂ ਨਾਲ ਹੀ ਖਲਾਰੇ ਪੈਂਦੇ ਨੇ ਤੁਹਾਨੂੰ ਪਤਾ ਘਰਾਂ ਦੇ ਵਿੱਚ। ਤੇ ਉਹ ਘਰੇ ਨਹੀਂ ਹੈਗੇ ਤਾਂ ਘਰ ਬਿਲਕੁਲ ਸਾਫ਼ ਹੀ ਪਿਆ। ਪੋਚੇ ਕੱਲ੍ਹ ਲਾਏ ਸੀ ਤਾਂ ਅੱਜ ਮੈਨੂੰ ਲੱਗਦਾ ਪੋਚੇ ਲਾਉਣ ਦੀ ਲੋੜ ਨਹੀਂ ਹੈਗੀ, ਸਾਰਾ ਕੁਝ ਸਾਫ਼ ਹੈ। ਬਸ ਥੋੜ੍ਹੇ ਬਹੁਤ ਕੰਮ ਕਰਾਂਗੇ। ਤੇ ਆਪਾਂ ਸਿਰ ਸੁਰ ਧੋ ਲਿਆ। ਮੈਂ ਮਹਿੰਦੀ ਲਾਣੀ ਸੀ, ਮਹਿੰਦੀ ਮੈਂ ਕੈਂਸਲ ਕਰਤੀ ਕਿਉਂਕਿ ਮੈਨੂੰ ਅਲਰਜੀ ਹੋ ਜਾਂਦੀ, ਤੁਹਾਨੂੰ ਸਾਰਿਆਂ ਨੂੰ ਪਤਾ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ, ਚਾਹ ਆਪਾਂ ਪੀ ਲਈਏ ਤੇ ਬਣੇ ਰਹੋ ਵਲੌਗ 'ਚ। ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮੇਰੀ 2 ਦਿਨ ਦੀ ਮਲਾਈ ਪਈ ਹੈ ਤੇ ਇਹਨੂੰ ਆਪਾਂ 2 ਕੁ ਦਿਨ ਦੀ ਹੋਰ ਹੋ ਜਾਏਗੀ, ਫਿਰ ਰਿੜਕਾਂਗੇ। ਤੇ ਬਾਹਰ ਦਾ ਮੌਸਮ ਜਿਹੜਾ ਅੱਜ ਜਿਹੜਾ ਬਾਹਰ ਦਾ ਮੌਸਮ ਆ, ਦੇਖ ਸਕਦੇ ਤੁਸੀਂ, ਥੋੜ੍ਹਾ ਜਿਹਾ ਡਾਊਨ ਆ, ਬੱਦਲ ਜਿਹਾ ਬਣਿਆ ਹੋਇਆ। ਬਾਕੀ ਦੇਖੋ ਬੱਦਲ ਆਉਂਦਾ ਕਿ ਨਹੀਂ ਆਉਂਦਾ। ਥੋੜ੍ਹੀ ਧੁੱਪ ਘੱਟ ਆ। ਤੇ ਕੱਪੜੇ ਧੋਣੇ ਨੇ ਮੈਂ, ਕੱਪੜੇ ਮੇਰੇ ਸਲਾਹ ਸ਼ਾਮੀ ਧੋਵਾਂਗੇ। ਵਾਲ ਦੇਖੋ ਮੇਰੇ ਕਿੰਨੇ ਨਿਕਲਦੇ ਨੇ, ਵਾਲ ਇੰਨੇ ਨਿਕਲਦੇ ਜਿੰਨੇ ਵੀ ਕਹਿ ਦੋ।
ਯਾਰ ਆਪਾਂ ਚੀਜ਼ਾਂ ਦਾ ਚੇਤਾ ਕਾਹਤੋਂ ਭੁੱਲ ਜਾਂਦੇ? ਆਪਾਂ ਚਾਹ ਵੀ ਪੀ ਲਈ, ਨਾਲ ਚੌਲ ਵੀ, ਨਾਲ ਨਮਕੀਨ ਬਿਸਕੁਟ ਖਾ ਕੇ ਚੇਤਾ ਭੁੱਲ ਗਿਆ ਕਿ ਵੀਡੀਓ ਬਣਾਉਣੀ ਹੈ। ਹੁਣ ਚੇਤਾ ਆਇਆ ਤੇ ਤੁਹਾਨੂੰ ਮੈਂ ਇੱਕ ਨਵਾਂ ਸੈਟਅਪ ਦਿਖਾਨੀ ਆ। ਆਹ ਦੇਖੋ, ਇਹ ਏਸੀ ਕਰਕੇ ਨਾ ਮੈਂ ਸੁੱਤੀ ਪਈ ਸੀ ਤੇ ਇਹਨਾਂ ਨੇ ਨਾ ਆਪੇ ਹੀ ਇਕੱਲਿਆਂ ਨੇ ਚੱਕ ਚੁੱਕ ਕੇ ਮਾਰ ਇੱਥੇ ਆਪਣਾ ਸੈਟਅਪ ਤਿਆਰ ਕਰ ਲਿਆ।
ਮੈਂ ਕਿਹਾ ਸੋਨੂ ਦੇ ਸਿਰਹਾਣੇ ਬਹਿ ਕੇ ਕੰਮ ਕਰੂੰਗਾ।
ਕਿਉਂਕਿ ਸੋਨੂ ਦੇ ਸਿਰਹਾਣੇ ਬਹਿ ਕੇ, ਸੋਨੂ ਉੱਠ ਨਾ ਜਾਏ ਕਿਤੇ। ਮੈਂ ਸੁੱਤੀ ਪਈ, ਇਹਨਾਂ ਨੇ ਆਪਣਾ ਹੀ ਰੌਲਾ ਪਾ ਰੱਖਿਆ, ਦੇ ਫੋਨ, ਲੈ ਫੋਨ। ਤੇ ਅੱਜ ਦਿਨ ਸੰਡੇ ਦਾ, ਤੁਹਾਨੂੰ ਮੈਂ ਸਵੇਰੇ ਵੀ ਦੱਸਿਆ ਸੀ, ਤੇ ਕੰਮ ਫੁੱਲ ਚੱਲ ਰਿਹਾ, ਕੋਈ ਕੰਮ 'ਚ ਕੋਈ ਕਮੀ ਨਹੀਂ ਆਈ, ਹਨਾ?
ਕੰਮ 'ਚ ਇੱਥੇ ਕਮੀ ਨਹੀਂ ਆਉਂਦੀ।
ਹਾਂ, ਤੇ ਸੋਫੇ ਸੂਫੇ ਐ ਮਾਰੇ ਚੱਕ ਕੇ।
ਬੰਦਾ ਮੁੱਕ ਜਾਣਾ। ਵੈਸੇ ਤਾਂ ਸੱਚੀ ਗੱਲ ਕਹੀ ਹੈ, ਕੰਮ ਨਹੀਂ ਮੁੱਕਣੇ, ਜਿੰਦ ਮੁੱਕ ਜਾਣੀ ਹੈ।
ਤੇ ਗੱਲ ਸੱਚੀ ਹੈ।
ਗੱਲ ਸੱਚੀ ਹੈ, ਕੰਮ ਨਹੀਂ ਮੁੱਕਣੇ।
ਅੱਛਾ, ਅੱਜ ਆਪਾਂ ਨੂੰ ਕੁਝ ਹੋ ਜੇ ਹੈ, ਸਾਰੇ ਕੰਮ ਕੁੰਮ ਵੀ ਉਹ ਹੋ ਜਾਣੇ ਨੇ।
ਹਾਂ। ਅੱਛਾ, ਆਪਾਂ ਜੇ ਜਿਉਂਦੇ ਆ ਨਾ, ਤਾਂ ਉਹਦੇ ਉੱਤੇ ਔਨ the spot ਹੀ ਕਹਿ ਦੇਣਗੇ।
ਹਾਂ,
ਜੇ ਆਪਾਂ ਜਿਉਂਦੇ ਆ ਨਾ, ਤਾਂ ਆਪਾਂ ਕਹਿਣਾ, ਅਰੇ ਯਾਰ ਤੂੰ ਕਿਉਂ ਕੰਮ ਕਰੋ ਨਾ ਯਾਰ, ਕੰਮ ਕਰੋ।
ਹਾਂ,
ਹੈਂ, ਗੱਲਾਂ ਸੱਚੀਆਂ ਨੇ ਉਹ। ਜੇ ਤਾਂ ਬੰਦਾ ਜਿਉਂਦਾ ਹੈ ਨਾ, ਤਾਂ ਉਹਨੂੰ ਕਹਿਣਗੇ ਕੰਮ ਕਰ, ਉਹਨੂੰ ਕਹਿਣਗੇ ਉੱਠ, ਜਿਵੇਂ ਮਰਜ਼ੀ ਕਰ ਕਰ।
ਕੰਮ ਉਹ ਬੰਦੇ ਨੂੰ ਵੀ ਐ ਹੁੰਦਾ।
ਜਦੋਂ ਬੰਦਾ ਮਰ ਜੇ ਫਿਰ ਸਾਰੇ ਆਲਟਰਨੇਟ ਤਿਆਰ ਹੋ ਜਾਣਗੇ ਵੀ ਐਂ ਕਰ ਲੈਂਦੇ ਆ, ਇਹਨੂੰ ਮੈਂ ਕਰ ਦੂੰਗਾ, ਇਹਨੂੰ ਫਲਾਣੇ ਬੰਦੇ ਤੋਂ ਕਰਾ ਲੂੰਗਾ।
ਹਾਂ,
ਤਾਂ ਇਹ ਚੀਜ਼ਾਂ ਕਰਦੀਆਂ ਨੇ।
ਬਸ ਬਸ ਬਸ।
ਤੇ
ਜਿਹੜਾ ਅੱਛਾ ਇੱਕ ਗੱਲ ਇਹ ਵੀ ਹੈ ਕਿ ਜਿਹੜਾ ਬੰਦਾ ਕੰਮ ਕਰਨ ਵਾਲਾ ਨਾ, ਉਹ ਕੰਮ ਛੱਡ ਵੀ ਨਹੀਂ ਜੇ ਸਕਦਾ। ਇਹ ਤੁਹਾਨੂੰ ਮੈਂ ਦੱਸਦਾ, ਉਹ ਛੱਡਦਾ ਵੀ ਨਹੀਂ ਹੈਗਾ।
ਉਹ ਛੱਡਦਾ ਵੀ ਨਹੀਂ ਹੈਗਾ,
ਉਹ ਚਾਹੇ ਮਰਨ ਕਿਨਾਰੇ ਹੋਵੇ, ਪਰ ਕਹਿੰਦਾ ਕਿ ਮੇਰਾ ਆਹ ਕੰਮ ਹੋ ਜੇ।
ਹੋ ਜੇ ਉਹ ਉਹਦੇ ਪਿੱਛੇ ਪਿਆ ਰਹਿੰਦਾ ਕੰਮ ਦੇ ਕਿ ਮੈਂ ਆਪਣਾ ਕੰਮ ਕਰਨਾ ਹੀ ਕਰਨਾ।
ਹਾਂ, ਕਰਨਾ ਹੀ ਕਰਨਾ।
ਹੁਣ ਮੈਨੂੰ ਹੀ ਲਾ ਲਓ ਤੁਸੀਂ, ਜੇ ਮੈਂ ਵਾਂ, ਚਾਹੇ ਮੈਂ ਬਿਮਾਰ ਆ, ਚਾਹੇ ਜਿਵੇਂ ਮਰਜ਼ੀ, ਮੈਂ ਸਫਾਈਆਂ, ਝਾੜੂ ਪੋਚਾ, ਭਾਂਡੇ, ਰੋਟੀ ਬਣਾ ਦੇਣੀ ਹੈ। ਬਾਅਦ ਚ ਭਾਵੇਂ ਮੈਂ ਜਿੰਨੀ ਮਰਜ਼ੀ ਔਖੀ ਹੋਵਾਂ, ਕੋਈ ਗੱਲ ਨਹੀਂ ਕਿ ਇਹ ਮੈਨੂੰ ਕਹਿ ਦੇਣਗੇ ਕਿ ਹਾਂ ਨਹੀਂ ਤੂੰ ਰਹਿਣ ਦੇ, ਤੂੰ ਬਿਮਾਰ ਹੈ, ਤੂੰ ਰਹਿਣ ਦੇ, ਤੂੰ ਰਹਿਣ ਦੇ, ਪਰ ਨਾ ਮੈਨੂੰ ਐ ਹੁੰਦਾ ਕਿ ਨਾ ਕੰਮ ਰਹਿ ਨਾ ਜਾਵੇ, ਕੋਈ ਕੰਮ ਰਹਿ ਨਾ ਜਾਏ। ਤੇ ਮੰਨ ਲਓ ਉਹੀ ਗੱਲ ਕਿ ਜੇ ਬੰਦਾ ਮਰ ਗਿਆ ਫਿਰ ਵੀ ਤਾਂ ਕਰਨਾ ਹੀ ਹੈ ਕਿਸੇ ਨੇ ਮਗਰੋਂ, ਕਿ ਨਹੀਂ?
ਫਿਰ ਉਹੀ ਤਾਂ ਗੱਲ ਆ, ਫਿਰ ਰੋਟੀਆਂ ਆਪ ਪਕਾਓ, ਸਾਰਾ ਕੁਝ ਆਪ ਕਰੋ।
ਹੋਰ ਰੋਟੀਆਂ ਵੀ ਆਪ ਪਕਾਉਣੀਆਂ।
ਪਰ ਤੂੰ ਰਹਿਣ ਦੇ, ਤੂੰ ਇਹੋ ਜਿਹੀ ਗੱਲਾਂ ਨਾ ਕਰ।
ਇਹ ਅੱਜ ਸਾਰਾ ਦਿਨ ਚੱਲਣਾ ਕੰਮ।
ਇਹ ਤਾਂ ਚੱਲੂਗਾ ਸਾਰਾ ਦਿਨ।
ਮੈਂ ਤਾਂ ਇਹ ਸਲਾਹ ਕੀਤੀ ਕਿ ਆਪਾਂ ਕੌਫੀ ਪੀ ਕੇ ਆਵਾਂਗੇ।
ਕੌਫੀ ਪਿਆ ਤਾਂ ਰਹੇ ਨੇ, ਆ ਦੇਖੋ।
ਇਹ ਕੌਫੀ ਨਹੀਂ ਨਾ ਪੀਣੀ।
ਉਹੀ ਤਾਂ ਕਹਿ ਰਹੇ, ਕੁਝ ਹੋਰ ਚ ਲੈ ਆਵਾਂਗੇ।
ਹਾਂ,
ਠੀਕ ਹੈ, ਗੋਲ ਗੱਪੇ ਖਾ ਆਵਾਂਗੇ, 20-50 ਰੁਪਏ 'ਚ ਕੰਮ ਸਰ ਜੂ।
50।
ਠੀਕ ਹੈ।
ਚਾਹ ਦੇ ਲਓ ਜੀ, ਹੁਣ ਮੈਨੂੰ ਕੌਫੀ ਤੇ ਗੋਲ ਗੱਪਿਆਂ ਤੇ ਹੀ ਲਿਆਏ ਨੇ। ਚਲੋ ਕੋਈ ਗੱਲ ਨਹੀਂ, ਕਹਿੰਦੇ ਜਿੰਨੇ ਚਿਰ ਰੱਬ ਰੱਖੇ ਓਨੇ ਚਿਰ ਰਹਿਣਾ ਪੈਂਦਾ ਹਨਾ।
ਉਹ ਨਹੀਂ ਨਹੀਂ, ਉਹ ਚੱਲ ਠੀਕ ਹੈ, ਕਦੀ ਕਵਾਰ ਪੀ ਲਈ ਪੀ ਲਈ, ਉਹ ਰੋਜ਼ ਰੋਜ਼ ਥੋੜ੍ਹੀ ਪੀਣੀ ਚਾਹੀਦੀ ਨੇ।
ਹਾਂ, ਉਹ ਤਾਂ ਫਤਿਹ ਵਰਗਾ ਆ ਕੇ ਧੱਕਾ ਕਰਕੇ ਤੁਹਾਨੂੰ ਲੈ ਜੇ ਉੱਥੇ, ਤੁਸੀਂ ਵੀ ਉੱਥੇ ਸੈੱਟ ਹੋ, ਉੱਥੇ ਤੁਸੀਂ ਸੈੱਟ ਹੋ।
ਹਾਂ, ਉਹ ਧੱਕਾ ਕਰ ਗਿਆ ਮੈਂ ਉਸ ਦਿਨ, ਉਹ ਧੱਕਾ ਬਹੁਤ ਜ਼ਿਆਦਾ ਕਰ ਗਿਆ।
ਹਾਂ, ਉੱਥੇ ਤੁਸੀਂ ਸੈੱਟ ਹੋ ਕਿ ਫਤਿਹ ਨੇ ਕੌਫੀ ਮੰਗ ਲਈ ਤੇ ਮੈਂ ਪਿਆਣੀ ਪਿਆਣੀ, ਸੋਨੂ ਨੇ ਮੰਗ ਲਈ ਉਹ ਨਹੀਂ ਪਿਆਣੀ।
ਐ ਜੀ ਕੋਈ ਗੱਲ ਨਹੀਂ ਹੈਗੀ, ਸੋਨੂੰ ਨੇ ਕੌਫੀ ਮੰਗੀ, ਅਸੀਂ ਗੋਲ ਗੱਪੇ ਖਾਣ ਨੂੰ ਤਿਆਰ ਹੋ ਗਏ, ਦੇਖ ਲਓ। ਹੈਂ।
ਚੱਲ ਠੀਕ ਹੈ, ਦੇਖਦੇ ਆ, ਬਣੇ ਰਹੋ ਵਲੌਗ 'ਚ, ਸ਼ਾਮ ਨੂੰ ਗੋਲ ਗੱਪੇ ਖਵਾਉਣ ਲੈ ਕੇ ਜਾਂਦੇ ਕਿ ਨਹੀਂ ਜਾਂਦੇ।
ਸਾਰੀ ਪੰਜੀਰੀ ਬਣ ਗਈ, ਹੁਣ ਤੁਸੀਂ ਆਏ ਹੋ। ਹੈਂ,
ਕੰਮ ਵੀ ਨਾਲ ਦੇਖਣਾ ਪੈਂਦਾ ਨਾ।
ਤੇ ਇਹ ਤਾਂ ਗਰਮੀ ਵਾਸਤੇ ਮੈਂ ਬਣਾਈ, ਆਪਣੇ ਵਾਸਤੇ, ਜਿਵੇਂ ਆਪਣੇ ਸਿਰ ਵਾਸਤੇ ਬਹੁਤ ਵਧੀਆ ਤੇ ਠੰਡੀ ਹੁੰਦੀ ਹੈ। ਤੇ ਇਹਦੇ ਵਿੱਚ ਆਪਾਂ ਨੇ ਪਾਏ ਨੇ, ਇਹਦੇ ਵਿੱਚ ਪਾਏ ਨੇ ਆਪਾਂ ਨੇ ਭੁੱਜੇ ਹੋਏ ਕਾਲੇ ਛੋਲੇ ਤੇ ਹਰੀਆਂ ਇਲਾਇਚੀਆਂ, ਸੌਂਫ ਤੇ ਮਗਜ਼ ਤੇ ਸਾਬਤ ਮੂੰਗੀ ਨੂੰ ਭੁੰਨ ਕੇ ਪੀਸਿਆ, ਇਹ ਚੀਜ਼ਾਂ ਪਾਈਆਂ, ਠੰਡੀ ਹੁੰਦੀ।
ਤੇ ਮਿਸ਼ਰੀ।
ਤੇ ਮਿਸ਼ਰੀ, ਮਿਸ਼ਰੀ ਆਪਾਂ ਮਤਲਬ ਚੀਨੀ ਨਹੀਂ ਪਾਈ, ਮਿਸ਼ਰੀ ਪਾਈ, ਸ਼ੱਕਰ ਵੀ ਪਾ ਸਕਦੇ ਹੋ। ਤੇ ਜਦੋਂ ਮੈਂ ਨੈਕਸਟ ਟਾਈਮ ਬਣਾਈ ਤਾਂ ਫਿਰ ਤੁਹਾਨੂੰ ਮੈਂ ਜ਼ਰੂਰ ਰੈਸਪੀ ਦੇਵਾਂਗੀ। ਹੁਣ ਕਿ ਗਰਮੀ ਇੰਨੀ ਸੀ ਤੇ ਮੈਂ ਇੱਧਰ ਲੱਗੀ ਪਈ ਬਣਾਉਣ, ਕੈਮਰਾ ਫੜਨ ਵਾਲਾ ਕੋਈ ਹੈ ਨਹੀਂ, ਤੇ ਮੈਂ ਕਿਹਾ ਚਲੋ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਨੇ ਪੰਜੀਰੀ ਬਣਾ ਲਈ ਹੈ। ਤੇ ਇਹ ਆ ਕਿ ਚਾਹੇ ਰਾਤ ਨੂੰ ਤੁਸੀਂ ਲੈ ਲਓ 2 ਚਮਚੇ ਦੁੱਧ ਨਾਲ, ਚਾਹੇ ਤੁਸੀਂ ਸਵੇਰੇ ਲੈ ਲਓ 2 ਚਮਚੇ ਦੁੱਧ ਨਾਲ, ਵਧੀਆ ਹੁੰਦੀ ਹੈ, ਠੰਡੀ ਹੁੰਦੀ ਹੈ। ਤੇ ਆਪਾਂ ਨੇ ਬਣਾ ਲਈ, ਗਰਮੀ ਦੇ ਵਿੱਚ ਬਸ ਹੋ ਗਈ ਮੇਰੀ। ਅੱਜ ਰਾਤ ਨੂੰ ਸਬਜ਼ੀ ਕੀ ਬਣਾਉਣੀ ਹੈ? ਤੇ ਥੋੜਾ ਜਿਹਾ ਨਾ, ਸੱਚ ਮੈਂ ਦੱਸਣਾ ਭੁੱਲ ਗਈ, ਥੋੜਾ ਜਿਹਾ ਦੇਸੀ ਘਿਓ ਪਾਇਆ, ਐਵੇਂ ਅੱਧੀ ਕੜਛੀ ਜਿੰਨੀ, ਜ਼ਿਆਦਾ ਨਹੀਂ ਪਾਇਆ ਕਿਉਂਕਿ ਗਰਮੀ ਹੈ ਤੇ ਘਿਓ ਆਪਾਂ ਜ਼ਿਆਦਾ ਨਹੀਂ ਪਾਇਆ, ਡਰਾਈ ਰੱਖੀ ਹੈ। ਆਪਾਂ ਦੁੱਧ ਨਾਲ ਲੈ ਲਾਂਗੇ ਚਮਚਾ, ਕੋਈ ਚੱਕਰ ਨਹੀਂ। ਆ ਦੇਖੋ ਥੋੜੀ ਜਿਹੀ ਮਤਲਬ ਇਕੱਠੀ ਜਿਹੀ ਹੋ ਗਈ, ਜ਼ਿਆਦਾ ਘਿਓ ਨਹੀਂ ਪਾਇਆ। ਜੇ ਆਪਾਂ ਜ਼ਿਆਦਾ ਘਿਓ ਪਾਵਾਂਗੇ ਤੇ ਗਰਮੀ ਕਰਕੇ ਹੈਵੀ ਹੋ ਜਾਣੀ ਹੈ। ਮੂੰਗੀ ਬਹੁਤ ਵਧੀਆ, ਛੋਲੇ ਬਹੁਤ ਵਧੀਆ ਨੇ, ਮਿਸ਼ਰੀ ਬਹੁਤ ਵਧੀਆ, ਚਾਹੇ ਤੁਸੀਂ ਮਿਸ਼ਰੀ ਪਾ ਲਓ, ਚਾਹੇ ਤੁਸੀਂ ਸ਼ੱਕਰ ਪਾ ਲਓ, ਤੁਹਾਡੀ ਮਰਜ਼ੀ ਹੈ। ਤੇ ਕਾਲੀ ਮਿਰਚ ਵੀ ਥੋੜ੍ਹੀ ਜਿਹੀ ਪਾਈ ਹੈ, ਹਰੀ ਇਲਾਇਚੀ ਪਾਈ ਹੈ, ਹਰੀ ਇਲਾਇਚੀ ਵਾਹਵਾ ਪਾ ਲਈ ਮੈਂ, 20-25 ਕੁ ਪਾ ਲਈਆਂ ਇਲਾਇਚੀਆਂ, ਵਧੀਆ ਨੇ। ਸੌਂਫ ਪਾਈ ਸੱਚ, ਮੈਂ ਤਾਂ ਅੱਧੀਆਂ ਚੀਜ਼ਾਂ ਭੁੱਲ ਹੀ ਗਈਆਂ।
ਦੱਸਤਾ ਸੀਗਾ ਸੌਂਫ।
ਦੱਸਤਾ ਸੀ, ਮੈਂ ਤਾਂ ਕਿਹਾ ਮੈਂ ਭੁੱਲ ਗਈ ਹਾਂ।
ਹਾਂ।
ਤੇ ਲਓ ਜੀ, ਪੰਜੀਰੀ ਆਪਣੀ ਰੈਡੀ ਹੈ। ਇਹ ਆਪਾਂ ਦਮਨ ਵੀ ਖਾਏਗੀ, ਮੈਂ ਵੀ ਖਾਵਾਂਗੀ, ਅਵਤਾਰ ਵੀ ਖਾਊਗਾ, ਤਿੰਨੇ ਖਾਣਗੇ, ਕੋਈ ਵੀ ਖਾ ਸਕਦਾ, ਕੋਈ ਵੀ ਫੈਮਿਲੀ ਮੈਂਬਰ ਖਾ ਸਕਦਾ, ਵਧੀਆ ਹੁੰਦੀ ਹੈ। ਬਾਕੀ ਜੇ ਪਤਾ ਹੈ ਤਾਂ ਦੱਸਿਓ ਕਮੈਂਟ ਕਰਕੇ ਕਿ ਵਧੀਆ ਹੁੰਦੀ ਹੈ ਨਾ।
ਮਿਕਸ ਹੋ ਗਈ ਨਾ ਚੰਗੀ ਤਰ੍ਹਾਂ? ਢਿੱਲਾ ਤਾਂ ਨਹੀਂ ਰਹਿ ਗਿਆ ਨਾ?
ਹੂੰ, ਨਹੀਂ, ਠੀਕ ਹੈ।
ਵੈਸੇ ਘਿਓ ਦੇ ਥੋੜੀ ਜਿਹੀ ਟਿੱਕੀਆਂ ਜਿਹੀਆਂ ਰਹਿ ਗਈਆਂ ਨੇ। ਇਹ ਠੰਡੀ ਹੋਏਗੀ ਨਾ, ਫਿਰ ਆਪਾਂ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਪਾ ਲੈਣਾ।
ਹੂੰ ਹੂੰ
ਗਰਮ ਹੈ ਇਹ। ਚਲੋ ਹੁਣ ਆਪਾਂ ਰਾਤ ਦੀ ਸਬਜ਼ੀ ਬਣਾਉਂਦੇ ਆ। ਇਹ ਤੁਹਾਨੂੰ ਦੱਸਣਗੇ ਟੇਸਟ ਖਾ ਕੇ ਕਿਵੇਂ ਦਾ। ਮੂੰਹ ਤੋਂ ਤਾਂ ਲੱਗਣ ਨਹੀਂ ਡਿਆ ਕਿ ਚੰਗਾ।
ਬਹੁਤ ਸਵਾਦ ਬਣੀ ਹੈ। ਦੇਖੋ, ਕਈ ਵਾਰ ਨਾ ਸਵਾਦ ਹੌਲੀ ਹੌਲੀ ਆਉਂਦਾ ਹੁੰਦਾ।
ਅੱਛਾ, ਤਾਂ ਕਰਕੇ। ਠੀਕ ਹੈ, ਠੀਕ ਹੈ।
ਸਾਰਾ ਕੁਝ ਹੀ ਇਹ 'ਚ,
ਮੈਂ ਤਾਂ ਡਰ ਗਈ।
ਹਰੀ ਇਲਾਚੀ ਵੀ ਹੈ, ਸੌਂਫ ਦਾ ਵੀ ਟੇਸਟ ਆ ਰਿਹਾ ਤੇ ਛੋਲਿਆਂ ਦਾ ਵੀ ਟੇਸਟ ਆ ਰਿਹਾ, ਮੂੰਗੀ ਦਾ ਵੀ ਟੇਸਟ ਆ ਰਿਹਾ।
ਮੂੰਗੀ ਦਾ ਨਹੀਂ ਆ ਰਿਹਾ?
ਮੂੰਗੀ ਦਾ ਥੋੜਾ ਘੱਟ ਆਉਂਦਾ ਕਿਉਂਕਿ ਘੱਟ ਪਈ ਹੋਣੀ ਨਾ, ਉਹਦਾ ਥੋੜਾ ਘੱਟ ਆਉਂਦਾ।
ਉਹ ਮੈਂ ਕਿਹਾ ਇੱਕ ਕੌਲੀ ਪਾਈ ਮੂੰਗੀ ਦੀ ਬਸ, ਦੋ ਕੌਲੀਆਂ ਛੋਲੇ ਪਾਏ ਨੇ।
ਹਾਂ, ਬਾਕੀ ਓਵਰਆਲ ਮੈਂ ਤਾਂ ਪਤਾ ਨਹੀਂ ਲੱਗ ਰਿਹਾ ਕਿੱਥੇ ਗਏ।
ਤੇ ਮਗਜ਼ ਦਾ, ਮਗਜ਼ ਦਾ ਪੀਸ ਲਏ ਸੀ ਨਾ ਵਿੱਚ, ਤਾਂ ਕਰਕੇ।
ਹਾਂ, ਤਾਂ ਹੀ ਪਤਾ ਨਹੀਂ ਲੱਗ ਰਿਹਾ।
ਹਾਂ ਹਾਂ, ਚਲੋ ਦੁੱਧਰਾਂ ਖਾਣੀ, ਸੁੱਕੀ ਤਾਂ ਲੰਘਣੀ ਨਹੀਂ, ਉਹਦਾ ਫੂਕਾਂ ਵੱਜ ਜਾਣੀਆਂ ਨੇ।
ਅਸੀਂ ਲੰਘਾ ਲਾਂਗੇ। ਬਾਕੀ ਬਹੁਤ ਘੈਂਟ ਆ, ਬੱਚਿਆਂ ਨੂੰ ਤਾਂ ਬਹੁਤ ਵਧੀਆ ਰਹੂਗੀ ਕਿਉਂਕਿ ਛੋਲੇ ਨੇ ਇਹਦੇ ਵਿੱਚ ਨਾ।
ਹਾਂ, ਬਹੁਤ ਵਧੀਆ ਇਹ। ਹਾਂ, ਗਰਮੀ ਵਾਸਤੇ ਬਹੁਤ।
ਹੂੰ
ਛੋਲੇ ਬੱਚੇ ਕਈ ਖਾਂਦੇ ਨਹੀਂ ਨਾ, ਫਿਰ ਤੁਸੀਂ ਇਸ ਤਰੀਕੇ ਨਾਲ ਦੇ ਸਕਦੇ ਹੋ ਉਹਨਾਂ ਨੂੰ। ਕੰਘੀ ਤਾਂ ਤੁਸੀਂ ਐਂ ਕਰਨੇ ਜਿਵੇਂ ਬੜੀਆਂ ਵੱਡੀਆਂ ਤੁਹਾਡੀਆਂ ਜ਼ੁਲਫਾਂ ਹੁੰਦੀਆਂ ਨੇ।
ਦਾੜੀ ਤਾਂ ਦੇਖ ਕਿੰਨੀ ਵੱਡੀ ਹੋ ਗਈ, ਅੱਜ ਕਟਾ ਕੇ ਆਉਣੀ ਹੈ।
ਸਿਰ ਨੂੰ ਕਰਨ ਡਏ ਸੀ ਤੁਸੀਂ ਕੰਘੀ, ਟਿੰਡ ਤੇ ਕੰਘੀ ਕਰਨ ਡਏ ਸੀ ਆ।
ਅੱਛਾ, ਉਹੀ ਗੱਲਾਂ ਗੱਲਾਂ ਹੀ ਉਹ
ਉਹੀ ਕਿ ਮੈਂ ਵੇਖਿਆ ਸੀ, ਮੈਂ ਵੇਖਿਆ, ਮੈਂ ਵਿਚਾਰੇ ਅਵਤਾਰ ਨੂੰ ਨਾ ਸ਼ੌਂਕ ਹੁੰਦਾ ਮੇਰੇ ਵਾਲ ਹੁਣ ਮੈਂ ਕੰਘੀ ਕਰਾਂ ਹੈ, ਤੇ ਵਾਲ ਹੈ ਨਹੀਂ, ਵਿਚਾਰਾ ਸ਼ੌਂਕ ਪੂਰਾ ਨੀ ਹੁੰਦਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਲੁਧਿਆਣੇ ਹੈਗਾ ਕੋਈ ਜਿਹਦੇ ਨਾਲ ਵਾਲ ਆ ਜਾਣਗੇ, ਦਵਾਈ ਦਿੰਦੇ ਨੇ, ਤੇ ਆਪਾਂ ਜਾ ਕੇ ਆਵਾਂਗੇ ਚੰਗਾ ਜ਼ਰੂਰ। ਅਵਤਾਰ ਦੇ ਬਹੁਤ ਵੱਡੇ ਵੱਡੇ ਵਾਲ ਹੁੰਦੇ ਹਨ। ਅਵਤਾਰ ਕਹਿੰਦੇ ਮੈਂ ਐਂ ਕਰਦਾ ਹੁੰਦਾ ਸੀ, ਅਜੇ ਦੇਵਗਨ ਵਾਂਗੂ ਐਂ ਕਰਦਾ ਹੁੰਦਾ, ਸਿਲਕੀ ਛੱਡ ਕੇ ਹੁਣ ਰੁੱਖੇ ਰੁੱਖੇ ਵੀ ਨਹੀਂ ਰਹੇ, ਸਿਲਕੀ ਤਾਂ ਦੂਰ ਦੀ ਰਹਿ ਗਈ ਗੱਲ।
ਸਿਲਕੀ ਵਾਲ ਹੁੰਦੇ, ਸਿਲਕੀ। ਸਭ ਕੁਝ ਉਹ ਜਿਹੜਾ ਚਮਨ ਹੋ ਗਿਆ, ਉਹ ਜਿਹੜਾ ਹੋਇਆ ਚਮਨ ਹੋ ਗਿਆ।
ਹੈਂ, ਉਹ ਜਿਹੜਾ ਚਮਨ ਕੀ ਪੂਰਾ ਐਨ ਚਮਕ ਚਮਕ ਹੋ ਗਿਆ ਹਨਾ, ਤੇ ਸਾਰੇ ਵਾਲ ਝੜ ਗਏ ਅਵਤਾਰ ਦੇ। ਅਵਤਾਰ ਦੇ ਵਾਲ ਝੜਨ ਲੱਗ ਪਏ ਸੀ ਜਦੋਂ ਅਸੀਂ ਖੰਨੇ ਰਹਿੰਦੇ ਹਾਂ ਨਾ, ਉਦੋਂ ਥੋੜ੍ਹੇ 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 ਇੱਥੋਂ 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 ਝੜਨ ਲੱਗ ਪਏ। ਮੈਂ ਕਿਹਾ ਚੱਲ ਆ ਜਾਣਗੇ, ਆ ਜਾਣਗੇ, ਆਪਾਂ ਵੀ ਕੇਅਰ ਨਹੀਂ ਕੀਤੀ ਤੇ ਉਹਦੇ ਨਾਲ ਬੜਾ ਕੰਮ ਖਰਾਬ ਹੋ ਗਿਆ। ਬੜਾ ਫਰਕ ਪੈਂਦਾ ਪਰਸਨੈਲਿਟੀ 'ਚ ਬੰਦੇ ਦੀ 'ਚ ਹਨਾ।
ਹੂੰ
ਫਤਿਹ ਕਹਿੰਦਾ ਪਾਪਾ ਦੀ ਤਾਂ ਪੱਗ ਹੀ ਤਿਲਕ ਜਾਂਦੀ ਜਦੋਂ ਪਾਪਾ ਪੱਗ ਬੰਨ੍ਹਦੇ। ਕੀ ਲੱਭਦੇ ਹੋ, ਕੀ ਲੱਭਦੇ ਹੋ?
ਸ਼ੂਜ਼।
ਤੇ ਅਸੀਂ ਜਾਣਾ ਜੀ ਬਾਜ਼ਾਰ। ਸ਼ੂਜ਼ ਉਹ ਬਾਹਰ ਪਿਆ ਦੇਖਿਓ ਖਿੜਕੀ 'ਚ ਧੋਤੇ। ਤੇ ਅੱਜ ਜਾਣਾ ਬਾਜ਼ਾਰ, ਥੋੜੇ ਜਿਹੇ ਕੰਮ ਹੋਰ ਨੇ ਉਹ ਕਰਕੇ ਆਉਣੇ, ਤੇ ਨਾਲੇ ਅੱਜ ਨਾ ਆਹ ਦੇਖੋ ਪਿੱਛੇ ਆ ਪਏ ਨੇ, ਉਹ ਆ ਪਏ, ਆ ਪਏ ਆ, ਮੈਂ ਹੁਣੇ ਲਿਆ ਕੇ ਰੱਖੇ ਅੰਦਰ। ਆ ਦੇਖੋ ਵਾਸ਼ਿੰਗ ਮਸ਼ੀਨ ਤੇ ਸਾਹਮਣੇ ਪਈ ਚੀਜ਼ ਨਹੀਂ ਲੱਭਦੀ ਹੈਗੀ।
ਓ ਯੈਸ,
ਤੇ ਬਾਜ਼ਾਰ ਦੇ ਕੰਮ ਨੇ ਉਹ ਕਰਕੇ ਆਉਣੇ ਨੇ, ਤੇ ਹੁਣੇ ਹੀ ਵਿਹਲੇ ਹੋਏ ਨੇ। ਪਿੱਛੇ ਤੁਸੀਂ ਟਾਈਮ ਦੇਖ ਸਕਦੇ ਹੋ ਮੇਰੇ 7:30 ਦਾ ਹੋ ਗਿਆ।
ਅੱਜ ਬੂਟਾਂ ਨੂੰ ਸਾਹ ਮਿਲ ਗਿਆ ਨਾ, ਆਕਸੀਜਨ ਹੋ ਗਿਆ ਦੇਖੋ।
ਹੋਰ ਤੇ ਅੱਜ ਮੈਂ ਬੂਟ ਧੋਤੇ ਨੇ, ਦਿਖਾਓ। ਆਕਸੀਜਨ ਮਿਲ ਗਈ ਇਹਨਾਂ ਨੂੰ, ਸਾਫ਼ ਹੋ ਗਏ ਹਨਾ।
ਹੂੰ
ਤੁਸੀਂ ਵੀ ਇੰਨੇ ਜੋੜੇ ਪਏ ਨੇ, ਬਸ ਇਹਦੇ ਪਿੱਛੇ ਪਏ ਹੋ ਕਿ ਇਹੀ ਪਾਣਾ, ਇਹੀ ਪਾਣਾ।
ਇਹ ਤੁਰਨ ਲੱਗੇ ਜ਼ਿਆਦਾ ਕੰਫਰਟੇਬਲ ਨੇ ਇਹ।
ਅੱਜ ਆਪਾਂ ਸੇਮ ਡਰੈਸ ਪਾਈ, ਬਲੈਕ ਬਲੈਕ ਹੋ। ਹੁਣ ਆਪਣੀ ਡਰੈਸ ਕੌਣ ਦਿਖਾਏ? ਤੁਸੀਂ ਮੇਰੀ ਦਿਖਾਇਓ ਡਰੈਸ ਮਾੜੀ ਜਿਹੀ ਫੜਿਓ।
ਚੁੰਨੀ ਵੀ ਕਾਲੇ ਰੰਗ ਦੀ ਲੈ ਲਾ।
ਨਹੀਂ, ਚੁੰਨੀ ਤੇ ਨਹੀਂ ਕਾਲੇ ਰੰਗ ਦੀ।
ਸਟਾਲ ਹੈ।
ਆ ਮੈਂ ਦਮਨ ਟੀ-ਸ਼ਰਟ ਤਾਂ ਮੇਰੀ ਹੀ, ਪਰ ਦਮਨ ਨੇ ਲੈ ਲਈ ਹੈ। ਮੈਂ ਕਿਹਾ ਚੱਲ ਬਾਜ਼ਾਰ ਹੀ ਜਾਣਾ, ਟਾਈਮ ਸ਼ਾਮ ਦਾ, ਆਹੀ ਪਾ ਦੇਣਾ, ਕੰਫਰਟ ਖੁੱਲੇ ਡੁੱਲੇ ਹਨਾ। ਸੂਟ ਪ੍ਰੈਸ ਕਰਨਾ ਪੈਣਾ ਸੀ, ਫੇਰ ਪਾਣਾ ਸੀ, ਪਸੀਨੇ ਨਾਲ ਲੱਥ ਪੱਥ ਹੋ ਜਾਣਾ। ਟੀ-ਸ਼ਰਟ ਲੋਅਰ ਕੰਫਰਟ ਹੈ, ਇਹੀ ਪਾ ਕੇ ਚੱਲਿਆ। ਤੇ ਬਾਹਰ ਕਿਸੇ ਨੇ ਵੇਖਿਆ ਨਾ, ਉਹਨੇ ਕਹਿਣਾ ਬੜੀ ਮੈਚਿੰਗ ਕਰਕੇ ਆਏ। Bassi Family ਨੇ ਬੜੀ ਮੈਚਿੰਗ ਕੀਤੀ ਹੈ, ਪਰ ਆਪਾਂ ਕਦੇ ਕੀਤੀ ਨਹੀਂ ਹੈਗੀ ਇਹੋ ਜਿਹੀ ਫਾਰਮੈਲਿਟੀ, ਕਦੇ ਨਹੀਂ ਕੀਤੀ, ਨਾ ਮੈਚਿੰਗ ਕੀਤੀ ਤੇ ਨਾ ਹੀ ਅਸੀਂ ਕਦੇ ਦੋਨਾਂ ਜਾਣਿਆਂ ਨੇ ਕਿ ਬਹਿ ਕੇ ਰੋਟੀ ਇਕੱਠਿਆਂ ਖਾਧੀ। ਐ ਆ ਕਿ ਜੇ ਰੋਟੀ ਖਾ ਰਹੇ ਹਾਂ, ਸਾਰੀ ਫੈਮਿਲੀ ਖਾ ਰਿਹਾ ਤੇ ਅਲੱਗ-ਅਲੱਗ ਥਾਲੀ 'ਚ ਖਾ ਰਹੇ ਆ। ਐ ਕਈ ਮੈਂ ਵੇਖਿਆ ਹਨਾ, ਇਕੱਠੇ ਇੱਕੋ ਥਾਲੀ 'ਚ ਬਹਿ ਕੇ, ਇੱਕੋ ਕੌਲੀ 'ਚ ਬਹਿ ਕੇ ਰੋਟੀ ਖਾਂਦੇ। ਮੈਨੂੰ ਤਾਂ ਨਾ ਸਬਰ ਨਹੀਂ ਹੁੰਦਾ, ਅਵਤਾਰ ਬੜੀ ਤੇਜ਼ ਤੇਜ਼ ਰੋਟੀ ਖਾਂਦੇ ਤੇ ਮੈਂ ਹੌਲੀ ਹੌਲੀ ਖਾਂਦੀ ਆ। ਤੇ ਫਿਰ ਮੈਂ ਕਹਿ ਦਿੰਦੀ ਆ, ਹਾਏ ਹਾਏ, ਮੇਰੀ ਵਾਰ ਤੇ ਸਬਜ਼ੀ ਮੁੱਕ ਗਈ, ਮੈਂ ਤਾਂ ਅੱਡੀ ਖਾ ਲਈ।
ਉਹ ਮਿੰਟ ਮਾਰਦੇ ਆ ਫਟਾਫਟ।
ਉਹਦਾ ਤਾਂ ਨੇ ਮਿੰਟ ਕੁ ਮਾਰਨਾ ਤੇ ਮੈਂ ਹੌਲੀ ਹੌਲੀ, ਸਾਰੇ ਨੇ ਖਾ ਲੈਣੀ, ਮੈਂ ਹੌਲੀ ਹੌਲੀ ਰੋਟੀ ਖਾਣੀ।
ਮੈਕਸਿਮਮ ਮੈਂ 5 ਤੋਂ 7 ਮਿੰਟਾਂ ਚ ਆਪਣਾ ਖਾਣਾ ਨਿਬੇੜ ਦਿੰਦਾ।
ਹਾਂ, ਤੇ ਗੱਲ ਇਹ ਚੱਲ ਰਹੀ ਸੀ ਕਿ ਅਸੀਂ ਮੈਚਿੰਗ ਵੀ ਨਹੀਂ ਕਦੇ ਕੀਤੀ ਤੇ ਅਸੀਂ ਕਦੇ ਫਾਰਮੈਲਿਟੀ ਵੀ ਨਹੀਂ ਕੀਤੀ ਕਿ ਹਾਂ ਐਂ ਕਰਨਾ ਤੇ ਓਂ ਕਰਨਾ। ਇਹ ਤਾਂ ਅਚਾਨਕ ਹੀ ਮੈਚਿੰਗ ਹੋ ਗਈ। ਅਵਤਾਰ ਨੇ ਕਾਲੀ ਟੀ-ਸ਼ਰਟ ਪਾ ਲਈ ਨਾਲ ਲੋਅਰ, ਤੇ ਮੈਂ ਤਾਂ ਕਾਲੀ ਲੋਅਰ ਪਹਿਲਾਂ ਪਾਈ ਉੱਤੇ ਟੀ-ਸ਼ਰਟ ਸੀ।
ਮੇਰਾ ਧਿਆਨ ਨਹੀਂ ਆਇਆ, ਤੂੰ ਗੱਲਾਂ ਕੀਤੀਆਂ ਤਾਂ ਮੈਨੂੰ ਪਤਾ ਲੱਗਾ ਵੀ ਮੈਚ ਹੋਈ ਹੈ।
ਮੈਂ ਤੁਹਾਨੂੰ ਦੇਖਿਆ, ਮੈਂ ਜਦ ਤੁਹਾਨੂੰ ਦੇਖਿਆ ਨਾ, ਮੈਂ ਕਿਹਾ ਲੈ ਅਵਤਾਰ ਦੀ ਤੇ ਮੇਰੀ ਮੈਚਿੰਗ ਹੋ ਗਈ, ਤਾਂ ਮੈਂ ਕਿਹਾ। ਚਲੋ ਹੋ ਜਾਓ ਰੈਡੀ ਤੇ ਚਲੋ ਬਾਜ਼ਾਰ ਜਾ ਕੇ ਤਾਂ ਮਿਲਣਾ ਨਹੀਂ, ਮੈਨੂੰ ਤਾਂ ਸੰਗ ਆਉਂਦੀ ਵਲੌਗ ਬਣਾਉਂਦੇ ਆ ਤੇ ਅਵਤਾਰ ਤਾਂ ਬਣਾਉਂਦੇ ਹੀ ਨਹੀਂ ਹੈਗੇ ਵਲੌਗ। ਤੇ ਇੱਧਰ ਅਸੀਂ ਕੂਲਰ ਲਾ ਰੱਖਿਆ, ਕੂਲਰ ਦੀ ਬੜੀ ਠੰਡੀ ਠੰਡੀ ਹਵਾ ਆ ਰਹੀ ਹੈ। ਪਏ ਨਹੀਂ ਵਿੱਚੋਂ ਨਿਕਲ ਗਏ ਹਨ ਤਲੇ ਜੇ, ਮੈਂ ਸਾਫ਼ ਹੋ ਜਾਣਗੇ ਚੰਗੀ ਤਰ੍ਹਾਂ। ਘਰੇ ਰੌਣਕ ਹੈ ਨਹੀਂ ਯਾਰ ਬੱਚਿਆਂ ਬਿਨਾਂ ਹਨਾ। ਫਤਿਹ ਹੁਰੀ ਆਏ ਹਨ, ਇੰਨੀ ਰੌਣਕ ਸੀ। ਚੱਲੀਏ ਪਿੰਡ ਨਾ ਚੱਲੀਏ, ਸਵੇਰੇ ਆ ਜਾਂਗੇ। ਰਾਤ ਰਹਿ ਕੇ ਸਵੇਰੇ ਆ ਜਾਂਗੇ ਫੇਰ।
ਨਹੀਂ ਨਹੀਂ, ਸਵੇਰੇ ਜਿੰਨੀ ਜਾਣ ਦੀ ਖੁਸ਼ੀ ਹੈ ਉਨੀ ਆਉਣ ਦੀ ਟੈਨਸ਼ਨ ਹੋ ਜਾਣੀ ਹੈ।
ਹਾਂ, ਇਹ ਤਾਂ ਹੈਗਾ ਸੀ।
ਇੰਨੀ ਰਾਤ ਨੂੰ ਦਿਮਾਗ ਤੇ ਇਹੀ ਬੰਦਾ ਨਾ ਸੌਂਦਾ ਹੈ, ਇਹੀ ਸੋਚ ਕੇ ਸੌਂਦਾ ਹੈ ਵੀ ਯਾਰ ਸਵੇਰੇ ਉੱਥੇ ਜਾਣਾ, ਉੱਠਣਾ ਪੈਣਾ।
ਸਵੇਰੇ ਜਾਣਾ। ਹਾਂ, ਉਧਰ ਕੱਲ ਵੀ ਅਸੀਂ, ਤੁਸੀਂ ਦੇਖਿਆ ਵਲੌਗ ਦੇ ਵਿੱਚ, ਅਸੀਂ ਐਂ ਹੀ ਭੱਜ ਆਏ ਸਾਰੇ ਸੁੱਤੇ ਨੂੰ। ਮਨਦੀਪ ਦਾ ਕਮੈਂਟ ਆਇਆ ਸੱਚ।
ਅੱਛਾ।
ਮਨਦੀਪ ਕਹਿੰਦੀ ਸਾਰੇ ਸੁੱਤੇ, ਸੋਨੂੰ ਅਵਤਾਰ ਭਾਜੀ ਸੋਨੂੰ ਲੈ ਕੇ ਭੱਜ ਗਏ, ਸੰਗਰੂਰ ਜਾ ਕੇ ਫੜੇ ਜਾਣਗੇ। ਮੈਂ ਕਿਹਾ ਸਹੀ ਗੱਲ ਹੈ। ਅਸੀਂ ਨਾ ਉਠਾਇਆ ਹੀ ਨਹੀਂ, ਅਸੀਂ ਕਿਹਾ ਚੱਲ ਸੁੱਤੇ ਰਹਿਣ ਦੇ, ਉਹਨਾਂ ਨੂੰ ਕਿਉਂ ਉਠਾਣਾ। ਤੇ ਬਸ।
ਉਹ ਜਰਾਬਾਂ ਯਾਰ ਵਧੀਆ ਆਈ ਨਾ, ਪਰ ਥੋੜੀ ਜਿਹੀ ਉਤਰ ਜਾਂਦੀਆਂ ਨੇ ਯਾਰ ਇਹ।
ਹਾਂ, ਥੋੜੀ ਜਿਹੀ ਫਟ ਗਈ, ਚਲੋ ਹੋਰ ਲੈ ਆਵਾਂਗੇ। ਤੇ ਪਏ ਨੇ, ਫਿਰ ਉਹ ਪਾਇਆ ਕਰੋ ਨਾ ਬਸ।
ਇਹ ਤਾਂ ਪਏ ਨੇ ਜੋੜੇ, ਦੋ ਪਏ ਨੇ।
ਇੱਕ ਜਿਹੜੀ ਜਰਾਬ ਪਾ ਲਈ ਨਾ, ਜਿੰਨਾ ਚਿਰ ਉਹ ਫਟਦੀ ਨਹੀਂ ਓਨਾ ਚਿਰ ਲਾਹਣੀ ਨਹੀਂ ਆਪਾਂ ਨੇ।
ਇਹ ਜਦੋਂ ਅੱਡੀਆਂ ਨਾਲ ਘਸ ਨਹੀਂ ਜਾਂਦੀ ਨਾ, ਓਨਾ ਚਿਰ ਪੈਸਾ ਵਸੂਲ ਨਹੀਂ ਹੁੰਦਾ।
ਹਾਂ। ਹਾਂ, ਅੱਡੀਆਂ ਤੋਂ ਕਸੇ ਫੇਰ ਪੈਸਾ ਵਸੂਲ ਹੁੰਦਾ। ਸਹੀ ਗੱਲ ਹੈ, ਸਹੀ ਗੱਲ ਹੈ। ਤੇ ਹੁਣ ਚੱਲੇ ਆ, ਦੇਖਦੇ ਆ ਅੱਜ ਅਵਤਾਰ ਨੇ ਸਵੇਰੇ ਤੁਸੀਂ ਦੁਪਹਿਰ ਤੁਸੀਂ ਦੇਖਿਆ ਵਲੌਗ ਦੇ ਵਿੱਚ, ਕਹਿੰਦੇ ਗੋਲ ਗੱਪੇ ਖਵਾ ਕੇ ਲਿਆਉਣੇ, ਦੇਖਦੇ ਆ ਕੀ ਖਵਾਉਂਦੇ ਵੀ ਕੁਛ ਕਿ ਨਹੀਂ। ਵੈਸੇ ਤਾਂ ਮੈਂ ਬਾਹਰ ਦਾ ਨਾ ਛੱਡਿਆ ਹੋਇਆ ਮਾੜਾ ਮੋਟਾ ਹੀ। ਕੱਲ ਵੀ ਜਦੋਂ ਇਹਨਾਂ ਨੇ ਡੋਸਾ ਖਾਧਾ ਤੇ ਮੈਂ ਇਡਲੀ ਮੰਗਵਾਈ ਸੀ, ਇਡਲੀ ਪਰ ਮੈਂ ਖਾਧੀ ਨਹੀਂ, ਉਹ ਮੈਨੂੰ ਪਸੰਦ ਨਹੀਂ ਆਈ। ਮੈਨੂੰ ਲੱਗਦਾ ਦੋ ਕੁ ਚਮਚੇ ਖਾਧੇ ਤੇ ਮੈਂ ਘਰੇ ਆ ਕੇ ਦੁੱਧ ਦੁੱਧ ਪੀ ਲਿਆ ਸੀ। ਮੈਨੂੰ ਬਾਹਰ ਦਾ ਹੁਣ ਖਾਣਾ ਪਸੰਦ ਹੀ ਨਹੀਂ ਆਉਂਦਾ ਜਦੋਂ ਦਾ ਮੇਰਾ ਪੇਟ ਖਰਾਬ ਹੋਇਆ। ਮੈਨੂੰ ਡਰ ਲੱਗਣ ਲੱਗ ਪੈਂਦਾ, ਹਾਏ ਕਿਤੇ ਫੇਰ ਨਾ ਢਿੱਡ ਖਰਾਬ ਹੋ ਜਾਏ, ਕਿਤੇ ਫੇਰ ਨਾ ਢਿੱਡ ਖਰਾਬ ਹੋ ਜਾਏ। ਚਲੋ, ਬੂਟ ਵੀ ਕਾਲੇ ਪਾ ਲੈਣੇ ਨੇ ਤੁਸੀਂ।
ਕਾਲੇ ਬੂਟ, ਕਾਲੀ ਲੋਅਰ।
ਤੁਸੀਂ ਤਾਂ ਸੋਹਣੇ ਬੜੇ ਲੱਗਣ ਡੇ ਕਾਲੇ ਕਾਲੇ ਕੱਪੜਿਆਂ 'ਚ, ਹੈਂ?
ਮੈਂ ਹੈਗਾ ਹੀ ਸੋਹਣਾ ਯਾਰ।
ਨਹੀਂ ਨਹੀਂ, ਗਰਮੀ ਕਰਕੇ ਥੋੜਾ ਜਿਹਾ, ਸਾਡਾ ਗਰਮੀ 'ਚ ਰੰਗ ਸਾਫ਼ ਹੋ ਜਾਂਦਾ ਤੇ ਸਰਦੀ 'ਚ ਕਾਲਾ ਹੋ ਜਾਂਦਾ।
ਸਰਦੀ ਫਿਰ ਉਹ ਕੋਲਡ ਕਰੀਮ ਲਾ ਲੈਂਦੇ ਨਾ।
ਹਾਂ, ਨਹੀਂ, ਗਰਮੀ 'ਚ ਵਾਕਈ ਰੰਗ ਸਾਫ਼ ਹੋ ਜਾਂਦਾ। ਕਈਆਂ ਦਾ ਗਰਮੀ 'ਚ ਕਾਲਾ ਹੋ ਜਾਂਦਾ, ਸਰਦੀਆਂ 'ਚ ਸਾਫ਼ ਹੁੰਦਾ, ਪਰ ਸਾਡਾ ਉਲਟ ਏ। ਮੇਰਾ ਐਵੇਂ, ਮੇਰਾ ਜਿਵੇਂ ਜਿਵੇਂ ਪਸੀਨਾ ਆਊਗਾ ਨਾ, ਤਿਉਂ ਤਿਉਂ ਰੰਗ ਸਾਫ਼ ਹੋਈ ਜਾਣਾ, ਤੇ ਜਦੋਂ ਸਰਦੀ ਆਏਗੀ ਤੇ ਉਦੋਂ ਮੇਰਾ ਕਾਲਾ ਹੋ ਜਾਂਦਾ। ਚਲੋ ਜੀ, ਬਾਹਲੀਆਂ ਗੱਲਾਂ ਨਾ ਕਰਦੇ ਹੋਏ ਅਸੀਂ ਜਾਂਦੇ ਹਾਂ ਬਾਜ਼ਾਰ, ਮਿਲਦੇ ਹਾਂ ਤੁਹਾਨੂੰ ਅਸੀਂ ਆ ਕੇ। ਆ ਕੇ ਮਿਲਾਂਗੇ, ਜੇ ਉੱਥੇ ਮਿਲਿਆ ਗਿਆ ਤਾਂ ਉੱਥੇ ਮਿਲਾਂਗੇ। ਤੇ ਲਓ ਜੀ, ਇੱਕ ਨਾ ਮੈਂ ਥਾਟ ਪੜ੍ਹਦੀ ਪਈ ਸੀ ਤੇ ਉੱਥੇ ਲਿਖਿਆ ਸੀ, ਮੈਂ ਕਿਹਾ ਪਤਾ ਨਹੀਂ ਕਿੱਡਾ ਸੀਰੀਅਸ, ਕਹਿੰਦੇ ਕਿ ਸਾਰਾ ਜਿਹੜਾ ਟੱਬਰ ਹੈ ਨਾ, ਉਹ 16 ਤੇ ਏਸੀ ਕਰਕੇ ਤੇ ਆਰਾਮ ਨਾਲ ਸੁੱਤਾ ਪਿਆ, ਸਾਰਾ ਟੱਬਰ ਹੀ ਸੁੱਤਾ ਪਿਆ, ਤੇ ਇੱਕ ਬੰਦਾ ਏ ਕਿ ਜਿਹਨੂੰ ਨੀਂਦ ਹੀ ਨਹੀਂ ਆਉਂਦੀ, ਤੇ ਉਹ ਦੱਸੋ ਕਿਹੜਾ ਏ? ਮੈਨੂੰ ਤਾਂ ਸਮਝ ਲੱਗ ਗਈ, ਬਾਕੀ ਤੁਸੀਂ ਕਮੈਂਟ ਦੇ ਵਿੱਚ ਦੱਸਿਓ ਕਿ ਉਹ ਕੌਣ ਹੈ ਕਿ ਜਿਹਨੂੰ ਨੀਂਦ ਨਹੀਂ ਆਉਂਦੀ, ਬਾਕੀ ਤਾਂ ਸਾਰਾ ਟੱਬਰ ਸੁੱਤਾ ਪਿਆ। ਤੇ ਜ਼ਰੂਰ ਕਮੈਂਟ ਕਰਿਓ। ਕੂਲਰ ਕਰ ਦਈਏ ਆਪਾਂ ਬੰਦ। ਤੇ ਬਾਹਰ ਦਾ ਮੌਸਮ ਵੀ ਥੋੜਾ ਜਿਹਾ ਲੱਗਦਾ ਕਿ ਬੱਦਲ ਬੁੱਦਲ ਆਏਗਾ, ਬਾਕੀ ਦੇਖੋ। ਇੱਥੋਂ ਸੱਚ ਨਾ ਆਪਾਂ ਨੇ ਉਹ ਚੱਕਤਾ ਟੇਬਲ, ਕੰਪਿਊਟਰ ਟੇਬਲ ਪਿਆ ਸੀ ਤੇ ਖਾਲੀ ਖਾਲੀ ਹੋ ਗਈ ਜਗ੍ਹਾ ਸਾਰੀ। ਉਹ ਤਾਰ ਅੰਦਰ ਲੈ ਗਏ ਏਸੀ ਵਾਲੇ ਰੂਮ 'ਚ, ਕਹਿੰਦੇ ਇੱਥੇ ਗਰਮੀ 'ਚ ਕੰਮ ਨਹੀਂ ਹੁੰਦਾ। ਫੇਰ ਬਹਿ ਗਏ ਹੋ। ਲੈਪਟਾਪ ਨਾਲ ਲੈ ਕੇ ਜਾਣਾ?
ਕਾਹਨੂੰ ਲੈ ਕੇ ਜਾਣਾ, ਅਸੀਂ ਚੱਲਦੇ ਹਾਂ, ਚਲੋ।
ਬਾਹਰ ਹਨੇਰਾ ਹੋ ਗਿਆ ਥੋੜਾ ਥੋੜਾ, ਪਰ ਕੈਮਰੇ 'ਚ ਬਹੁਤ ਸੋਹਣਾ ਲੱਗ ਰਿਹਾ। ਕੈਮਰੇ 'ਚ ਇੰਨਾ ਘੈਂਟ ਵਿਊ ਲੱਗ ਰਿਹਾ ਨਾ। ਤੇ ਉਹ ਕਹਿੰਦੀ ਹੁੰਦੀ ਜੋਤ, ਕਹਿੰਦੀ ਮੈਨੂੰ ਤੁਹਾਡਾ ਆਹ ਬਹੁਤ ਵਧੀਆ ਲੱਗਦਾ ਕੈਮਰੇ ਦੇ ਵਿੱਚ ਏਰੀਆ। ਤੇ ਉਧਰ ਮੈਂ ਲਾਈਵ ਦਿਖਾਇਆ, ਮੈਂ ਕਿਹਾ ਖੜ ਕੇ ਦੇਖ, ਤੈਨੂੰ ਖੜ ਕੇ ਵਧੀਆ ਲੱਗਦਾ ਕਿ ਨਹੀਂ, ਕੈਮਰੇ 'ਚ ਤਾਂ ਵਧੀਆ ਲੱਗਦਾ ਨਹੀਂ। ਕਹਿੰਦੀ ਵਾਕਈ ਬਹੁਤ ਵਧੀਆ ਲੱਗਦਾ। ਚੱਕ ਲਿਓ ਭਾਈ ਸਮਾਨ ਸਮੂਨ, ਸਬਜ਼ੀ ਸੁਬਜ਼ੀ ਲਿਆਉਣੀ ਇੱਕ ਅੱਧੀ। ਉਹ ਕੱਢ ਲੈਣੀ ਸੀ ਗੱਡੀ, ਗੱਡੀ ਕੱਢ ਲੈਣੀ ਸੀ।
ਹਾਂ। ਲੋਕਲ ਜਾਣਾ ਹੈ। ਇਹ ਤਾਂ ਉਹ ਕਿੱਥੇ ਗੱਡੀ ਪਾਉਂਦੇ ਰਹਾਂਗੇ ਬਾਜ਼ਾਰਾਂ ਦੇ ਵਿੱਚ।
ਨਹੀਂ। ਚਲੋ।
ਮੈਂ ਗੱਡੀ ਦਾ ਮਤਲਬ ਕੋਈ ਵੀ ਨਹੀਂ ਹੈਗੀ ਫਿਰ ਇਹਦਾ ਮਤਲਬ।
ਬਸ।
ਹਾਂ।
ਕੀ ਕਹਿ ਰਹੇ ਹੋ?
ਮੈਂ ਕਿਹਾ ਦਮੂ ਵਰਗੇ ਨੇ ਕਹਿਣਾ ਹੈ।
ਚਲੋ, ਜਿੱਦਣ ਉਹ ਖੁੱਲ ਗਿਆ ਨਾ ਥੋੜਾ।
ਨਹੀਂ, ਆਪਾਂ ਕਹਿ ਰਹੇ ਸੀ ਛੋਟੀ ਗੱਡੀ ਲੈਣੀ ਹੈ।
ਹਾਂ।
ਪਹਿਲਾਂ ਗੱਡੀ ਵਾਸਤੇ ਸਲਾਹ ਕਰ ਰਹੇ ਸੀ ਆਪਾਂ ਗੱਡੀ ਬਾਰੇ।
ਹਾਂ।
ਮੈਂ ਦਮੂ ਵਰਗੇ ਨੇ ਕਹਿਣਾ ਬੜਾ ਪਾਪਾ ਵੱਡੀ ਵੱਡੀ ਗੱਲਾਂ ਮਾਰ ਕੇ ਕਿ ਬਾਅਦ ਚ ਲੈ ਲਈ ਛੋਟੀ ਗੱਡੀ।
ਪਹਿਲਾਂ ਥਾਰ, ਬਰੇਜ਼ਾ, ਪਤਾ ਨਹੀਂ ਕਿਹੜੀਆਂ ਕਿਹੜੀਆਂ। ਡਿਜ਼ਾਇਰ ਹੀ ਲੈ ਲੈਨੇ ਆ। ਆ ਇੱਥੇ ਆਪਾਂ ਨਾਨ ਖਾਦੇ ਸੀ ਨਾ, ਨਾਨ ਭਟੂਰਾ ਹਾਊਸ।
ਕਿੱਦਾਂ? ਹਾਂ, ਇੱਥੇ ਹੀ ਹੈ।
ਸਾਹਮਣੇ ਆ ਬਿਲਕੁਲ।
ਚਲੋ ਬੈਠੋ।
ਮੋੜੋ, ਕਿੱਧਰ ਸਿੱਧੇ ਜਾਣਾ?